ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਅਸੀਂ ਇਕੱਲੇ ਇਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ? ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਹੀ ਲੈਣਾ ਜੀ। ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ। ਜਿਨ੍ਹਾਂ ਲੋਕਾਂ ਨੇ ਕੌਮ ਨੂੰ ਪਾੜ ਕੇ ਰੱਖ ਦਿੱਤਾ, ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢੇ ਤੇ ਲਿਆ ਕੇ ਖੜਾ ਕਰ ਦਿੱਤਾ, ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਣੀ ਹੈ। ਕੁਝ ਸਮੇਂ ਦਾ ਆ ਜਿਹੜਾ ਇੰਤਜ਼ਾਰ ਹੈ ਹੋਰ ਕਰਨਾ ਪਵੇਗਾ, ਕਿਉਂਕਿ ਅਰਦਾਸ ਬੇਨਤੀਆਂ ਅਰਜ਼ੋਈਆਂ ਜਿਹੜੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਚੱਲ ਰਹੀਆਂ ਨੇ ਤੇ ਇਹਨਾਂ ਅਰਦਾਸਾਂ ਬੇਨਤੀਆਂ ਅਰਜ਼ੋਈਆਂ ਤੋਂ ਬਾਅਦ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਧੜੇ ਦੇ ਵੱਲੋਂ ਕੀਤੀ ਗਈ ਭਰਤੀ ਸੀ, ਉਸ ਨੂੰ ਲੈ ਕੇ ਕੀ ਕੁਝ ਇਸ ਵਕਤ ਸਥਿਤੀਆਂ ਬਣੀਆਂ ਪਈਆਂ ਨੇ। ਉਹਦੇ ਬਾਰੇ ਤਾਂ ਬਾਅਦ ਦੇ ਵਿੱਚ ਗੱਲ ਕਰਾਂਗੇ, ਪਰ ਇੱਕ ਇੱਕ ਕਰਕੇ ਆਗੂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਜਿਹੜੇ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਤੇ ਖਾਸ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ Bibi Jagir Kaur ਹੋਰਾਂ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਬਿਆਨ ਦੇ ਕੇ ਆਪਣੇ ਵਿਰੋਧੀ ਧਿਰ ਨੂੰ ਇਸ ਤਰੀਕੇ ਹੜਕਾ ਦਿੱਤਾ ਕਿ ਹੁਣ ਬੁੱਲਾਂ ਦੇ ਉੱਪਰ ਸਿੱਕਰੀਆਂ ਉਹਨਾਂ ਦੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਭਾਵੇਂ ਬਲਵਿੰਦਰ ਸਿੰਘ ਭੂੰਦੜ ਹੋਣ, ਭਾਵੇਂ ਆ ਜਿਹੜੇ ਵੱਖ-ਵੱਖ ਹੋਰ ਲੀਡਰ ਹੋਣ, ਜਿਨ੍ਹਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਹਰਜਿੰਦਰ ਸਿੰਘ ਧਾਮੀ, ਤਮਾਮ ਲੋਕਾਂ ਨੂੰ, ਤਮਾਮ ਇਹਨਾਂ ਆਗੂਆਂ ਨੂੰ ਉਹਨਾਂ ਦੇ ਵੱਲੋਂ ਰਗੜਾ ਲਾ ਦਿੱਤਾ ਗਿਆ ਜਾਂ ਫਿਰ ਕਹਿ ਲਈਏ ਉਹਨਾਂ ਨੂੰ ਐਸਾ ਕਰਾਰਾ ਜਵਾਬ ਦੇ ਦਿੱਤਾ ਗਿਆ ਜਿਸ ਦੇ ਨਾਲ ਹੁਣ ਵੱਡੇ ਪੱਧਰ ਦੇ ਉੱਪਰ ਇਹ ਉਹਨਾਂ ਦਾ ਦਿੱਤਾ ਗਿਆ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਿਹਾ ਹੈ। ਨਾਲ ਦੀ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਉਹਨਾਂ ਦੇ ਦਿੱਤੇ ਗਏ ਇਸ ਬਿਆਨ ਦੀਆਂ ਚਰਚਾਵਾਂ ਹੋਣੀਆਂ ਵੀ ਲਾਜ਼ਮੀ ਹੋ ਚੁੱਕੀਆਂ ਨੇ। ਕੀ ਕੁਝ ਉਹਨਾਂ ਨੇ ਕਿਹਾ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਸਥਿਤੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਇਸ ਵਕਤ ਚੱਲ ਕੀ ਰਿਹਾ, ਵਾਪਰ ਕੀ ਰਿਹਾ ਤੇ ਉੱਥੇ ਹੋ ਕੀ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਉੱਥੇ ਪਹੁੰਚ ਕਰ ਲਈ ਗਈ ਹੈ। ਮਨਪ੍ਰੀਤ ਸਿੰਘ ਅਯਾਲੀ ਹੋਣ, ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਜਾਂ ਫਿਰ ਉਮੈਦਪੁਰੀ ਸਾਹਿਬ ਹੋਣ, ਝੁੰਦਾ ਸਾਹਿਬ ਹੋਣ, ਜਾਂ ਫਿਰ ਗੱਲ ਕਰ ਲਈਏ ਬੀਬੀ ਸਤਵੰਤ ਕੌਰ ਹੋਰਾਂ ਦੀ, ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਉਹਨਾਂ ਦੇ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਤੇ ਭਰਤੀ ਪ੍ਰਕਿਰਿਆ ਕੁਝ ਹੀ ਮਿੰਟਾਂ ਦੇ ਵਿੱਚ ਉੱਥੋਂ ਸ਼ੁਰੂ ਕਰ ਦਿੱਤੀ ਜਾਵੇਗੀ। ਹਾਲਾਂਕਿ ਪਹਿਲਾਂ ਸਮਾਂ 11 ਵਜੇ ਦਾ, ਭਾਰਤੀ ਸਮੇਂ ਦੇ ਅਨੁਸਾਰ 11 ਵਜੇ ਦਾ ਸਮਾਂ ਰੱਖਿਆ ਗਿਆ ਸੀ, ਪਰ ਹੁਣ ਉੱਥੇ ਦੇਰ ਦੇ ਨਾਲ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਕੁਝ ਕੁ ਜਾਣਕਾਰੀਆਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਦੂਜਾ ਧੜਾ ਜਿਹੜਾ ਉਹਨਾਂ ਦੇ ਵੱਲੋਂ ਵੀ ਉੱਥੇ ਕੁਝ ਕੁ ਕਾਰਵਾਈਆਂ ਆਰੰਭ ਦਿੱਤੀਆਂ ਗਈਆਂ ਨੇ। ਹੋ ਸਕਦਾ ਕਿ ਕਿਸੇ ਤਰੀਕੇ ਦੇ ਟਕਰਾਅ ਦੇ ਮਾਹੌਲ ਵੀ ਬਣਨ, ਜਿਹਦੀ ਆਸ ਉਮੀਦ ਕਾਮਨਾ ਜਿਹੜੀ ਹੈ ਅਸੀਂ ਕਦਾਚਿਤ ਨਹੀਂ ਕਰਦੇ। ਹਮੇਸ਼ਾ ਇਹੀ ਕਾਮਨਾ ਕਰਦੇ ਹਾਂ ਕਿ ਬੜੇ ਚੰਗੇ ਤਰੀਕੇ ਦੇ ਨਾਲ ਇਹ ਤਮਾਮ ਕਾਰਵਾਈਆਂ ਜਿਹੜੀਆਂ ਨੇ ਸੰਪੰਨ ਹੋਣ। ਇੱਥੇ ਵੀ ਵਿਚਾਰ ਵਟਾਂਦਰਾ ਜਿਹੜਾ ਉਹ ਕੀਤਾ ਜਾਵੇ ਕਿ ਭਾਈ ਜਿਹੜੀ ਪਹਿਲਾਂ 22 ਲੱਖ ਦੀ ਭਰਤੀ ਕੀਤੀ ਗਈ ਹੈ, ਜਿਹੜੀ ਪਹਿਲਾਂ ਇਹ ਮੈਂਬਰਸ਼ਿਪ ਜਿਹੜੀ ਹੈ ਦਿੱਤੀ ਗਈ ਆ, ਪਹਿਲਾਂ ਜਿਹੜੀਆਂ ਪਰਚੀਆਂ ਕੱਟੀਆਂ ਗਈਆਂ ਨੇ, ਉਹਨਾਂ ਪਰਚੀਆਂ ਨੂੰ ਲੈ ਕੇ ਇਸ ਵਕਤ ਕਿ ਉਸ ਪਰਚੀਆਂ ਦੇ ਵਿੱਚ ਮੈਂਬਰਸ਼ਿਪ ਜਿਨ੍ਹਾਂ ਲੋਕਾਂ ਦੇ ਵੱਲੋਂ ਲਈ ਗਈ ਹੈ ਜਾਂ ਫਿਰ ਜਿਨ੍ਹਾਂ ਨੂੰ ਮੈਂਬਰਸ਼ਿਪ ਦਿੱਤੀ ਗਈ ਹੈ, ਉਹਨਾਂ ਨੂੰ ਇਸ ਨਵੀਂ ਕੀਤੀ ਜਾਣ ਵਾਲੀ ਭਰਤੀ ਦੇ ਵਿੱਚ ਇਸ ਤਰੀਕੇ ਇਨਬਿਨ ਲਿਆ ਜਾਵੇਗਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਲਗਾਤਾਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇੱਕ ਤੋਂ ਬਾਅਦ ਇੱਕ, ਉਹ ਭਾਵੇਂ ਬਿਆਨ ਹੋਣ, ਭਾਵੇਂ ਕਿਆਸਰਾਈਆਂ ਹੋਣ, ਭਾਵੇਂ ਉਹ ਗੱਲ ਹੋਵੇ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲਈ ਹਾਂ ਪੱਖੀ ਵੀ ਹੋ ਸਕਦੀ ਹੈ ਤੇ ਨਾ ਪੱਖੀ ਵੀ ਹੋ ਸਕਦੀ ਹੈ। ਪਰ ਇਹ ਸਭ ਦੇ ਦਰਮਿਆਨ Bibi Jagir Kaur ਹੋਰੀ, ਜਿਨ੍ਹਾਂ ਦੇ ਵੱਲੋਂ ਆਪਣੀ ਬੇਬਾਕੀ ਦੇ ਲਈ ਉਹ ਜਾਣੇ ਜਾਂਦੇ ਨੇ, ਉਹਨਾਂ ਦੇ ਵੱਲੋਂ ਬੇਬਾਕੀ ਦੇ ਨਾਲ ਬੋਲੇ ਗਏ ਬੋਲਾਂ ਦਾ ਅਸਰ ਜ਼ਮੀਨੀ ਧਰਾਤਲ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਦੇਖਣ ਨੂੰ ਮਿਲਦਾ ਹੈ। ਉਹ ਭਾਵੇਂ ਉਹਨਾਂ ਦੇ ਵੱਲੋਂ ਬਾਗੀ ਧੜੇ ਦੇ ਵਿੱਚ ਭੁਗਤਦਿਆਂ ਸਮੇਂ ਵੱਡੇ ਬਿਆਨ ਦਿੱਤੇ ਗਏ ਹੋਣ, ਤੇ ਇਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵੱਖ-ਵੱਖ ਅਕਾਲੀ ਆਗੂਆਂ ਨੂੰ ਹੜਕਾ ਦਿੱਤਾ ਗਿਆ ਜਾਂ ਫਿਰ ਉਹਨਾਂ ਦੇ ਵੱਲੋਂ ਕਿਵੇਂ ਤਿੱਖੇ ਪ੍ਰਤੀਕਰਮ ਜਿਹੜੇ ਦਿੱਤੇ ਗਏ ਨੇ, ਭਾਵੇਂ ਭੂੰਦੜ ਸਾਹਿਬ ਦੇ ਬਾਰੇ ਗੱਲ ਕਰਨੀ ਹੋਵੇ, ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਦਿੱਤੇ ਗਏ ਨੈਤਿਕਤਾ ਦੇ ਆਧਾਰ ਦੇ ਉੱਪਰ ਅਸਤੀਫੇ ਦੀ ਗੱਲ ਹੋਵੇ, ਜਾਂ ਫਿਰ ਗੱਲ ਹੋਵੇ ਉਹਨਾਂ ਦੇ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਬੀਤੇ ਕੱਲ ਕੀਤੀ ਗਈ ਪ੍ਰੈਸ ਕਾਨਫਰੰਸ ਦੀ, ਉਹਨਾਂ ਦੇ ਵੱਲੋਂ ਸਿਆਸੀ ਤੌਰ ਦੇ ਉੱਪਰ ਇਸ ਤਰੀਕੇ ਦੇ ਨਾਲ ਧੋਬੀ ਪਟਕਾ ਉਹਨਾਂ ਨੂੰ ਦਿੱਤਾ ਗਿਆ ਹੈ, ਜਿਸ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਇਹ ਸਾਂਝੇ ਕੀਤੇ ਗਏ ਬਿਆਨ ਦੇ ਵਿੱਚ ਸਾਂਝੀਆਂ ਜ਼ਰੂਰ ਕਰ ਲੈਂਦੇ ਹਾਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀਆਂ। ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼੍ਰੋਮਣੀ ਅਕਾਲੀ ਦਲ, ਉਹ ਇੱਥੋਂ ਹੀ ਸਿਰਜੀ ਗਈ ਹੈ। ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਬੜੀ ਵੱਡੀ ਸੇਵਾ ਕੀਤੀ ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਵਾੜ ਬਣ ਕੇ ਖਲੋਣਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਦੁਨੀਆ ਵਿੱਚ ਪਹੁੰਚਾਉਣਾ। ਉਹ ਸਾਰੀਆਂ ਗੱਲਾਂ ਬੜੇ ਵਧੀਆ ਢੰਗ ਨਾਲ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ ਉਹ ਬੜਾ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੀਆਂ ਸਰਕਾਰਾਂ ਵੀ ਬਣਾਈਆਂ, ਬਹੁਤ ਸਾਰੀ ਸੰਘਰਸ਼ ਵੀ ਕੀਤੇ, ਬੜੀਆਂ ਕੁਰਬਾਨੀਆਂ ਵੀ ਕੀਤੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਲੋੜ ਕਿਉਂ ਪਈ, ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ, ਕੁਝ ਲੀਡਰਾਂ ਵਿੱਚੋਂ ਗੁਆਚ ਗਈ, ਜਿਹਦੇ ਕਾਰਨ ਜਿਹੜੇ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਕੁਝ ਅਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ, ਉਸੇ ਪਲੇਟਫਾਰਮ ਤੇ ਬੈਠੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਫਸੀਲ ਦੇ ਸਾਹਮਣੇ ਖੜੇ ਹੋ ਕੇ ਜੋ ਕੌਮ ਦੇ ਕੋਲੋਂ, ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ, ਲੀਡਰਾਂ ਕੋਲੋਂ ਗਲਤੀਆਂ ਹੋਈਆਂ, ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ।
ਉਹ ਸਾਰੀ ਕਿਉਂਕਿ ਅਸੀਂ ਸਰਦਾਰ ਇਕਬਾਲ ਸਿੰਘ ਝੁੰਦਾ ਦੇ ਕਮਾਂਡ ਹੇਠ ਇੱਕ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਘੁੰਮੀ। ਪੂਰੇ ਪੰਜਾਬ 'ਚ ਹੁੰਦਿਆਂ ਹੋਇਆਂ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ, ਉਨੀ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ। ਅਸੀਂ ਆਵਾਜ਼ ਉਠਾਈ, ਜਦੋਂ ਨਹੀਂ ਬਿਲਕੁਲ ਮੰਨਿਆ ਗਿਆ, ਹਾਰ ਕੇ ਕੁਝ ਲੀਡਰ ਜਿਹੜੇ ਸਨ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਹਤ ਮਿਲੀ, ਪਾਰਟੀ ਨੂੰ ਵੱਡੀ ਰਾਹਤ ਮਿਲੀ। ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇੱਕ ਤਾਂ ਧਾਰਮਿਕ ਤੌਰ ਤੇ ਜਿਹੜੀਆਂ ਵਗਿਆ ਹੋਈਆਂ ਸੀ, ਉਹਦੀ ਵੀ ਜਿਹਨਾਂ ਨੂੰ ਤਨਖਾਹ ਲੱਗਣੀ ਸੀ ਤਨਖਾਹ ਲੱਗੀ, ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ। ਤਨਖਾਹ ਵੀ ਨਿਭਾਈ, ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ, ਬਖਸ਼ਿਸ਼ ਹੋਈ। ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਿਧਾ ਪਈ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਵਖਰੇਵਾਂ ਪਿਆ ਸੀ, ਉਹ ਮਤ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ, ਉਹਨੂੰ ਬਣਾਉਣ ਵਾਸਤੇ, ਇਕੱਤਰ ਕਰਨ ਵਾਸਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ 7 ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ। ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਰ ਲਾਇਆ, ਪਰ ਦਬਾਅ ਹੇਠ, ਬਸਦੁਲੀ ਕਰਕੇ, ਕਮਜ਼ੋਰੀ ਕਰਕੇ ਉਹ ਅਸਤੀਫਾ ਦੇ ਕੇ ਚਲੇ ਗਏ। ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ। ਪਰ ਫਿਰ ਵੀ 5 ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ।
ਬੀਤੇ ਦਿਨ ਅੰਤਰਿਮ ਕਮੇਟੀ ਦੀ ਮੀਟਿੰਗ।
ਅਰਦਾਸ ਕੀਤੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ 18 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ, ਉਹਦੇ ਵਾਸਤੇ ਅਸੀਂ ਆਏ ਹਾਂ।
ਬੀਬੀ, ਜਿਹੜੀ ਪਹਿਲਾਂ ਭਰਤੀ ਹੋ ਚੁੱਕੀ ਹੈ,
ਬੀਬੀ ਜੀ, ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਹੈ, ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਂ ਤੇ, ਤਾਂ ਉਹਦੇ ਬਾਰੇ ਕੀ ਕਹਿਣਾ?
ਗੈਰ ਕਾਨੂੰਨੀ ਹੈ, ਗੈਰ ਕਾਨੂੰਨੀ ਹੈ।
ਚਲੋ ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ, ਅਸੀਂ ਤਖਤ ਸਾਹਿਬ ਤੇ ਆਏ ਹਾਂ। ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ, ਸਤਿਕਾਰ ਰੱਖਾਂਗੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।
ਵੀ ਇਹ ਨਵੀਂ ਪਾਰਟੀ ਹੋਏਗੀ ਕਿ ਕਿਸ ਤਰ੍ਹਾਂ ਦੀ ਭਰਤੀ ਹੋਏਗੀ?
ਜਿਹੜੀ ਪਹਿਲਾਂ ਭਰਤੀ ਹੋ ਚੁੱਕੀ ਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ।
ਉਹਨੂੰ ਸਹੀ ਮੰਨਿਆ ਜਾਵੇ?
ਜਿਹੜੀ ਪਹਿਲੇ ਭਰਤੀ ਕੀਤੀ ਗਈ।
ਉਹ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ, ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ। ਉਹਨਾਂ ਨੇ ਆਪਣੇ ਆਪ ਕੀਤੀ ਹੈ, ਉਹ ਆਪਣਾ ਦਲ ਵੱਖਰਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ, ਉਹਦੇ ਅਨੁਸਾਰ ਅਸੀਂ ਕੌਮ ਨੂੰ ਇਕੱਠੇ ਕਰਾਂਗੇ।
ਯਾਨੀ ਕਿ ਅੱਜ ਦੀ ਭਰਤੀ ਜਿਹੜੀ ਹੈ ਉਹ ਸਰਬ ਪ੍ਰਵਾਨਿਤ ਮੰਨੀ ਜਾਏਗੀ।
ਦੇਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਸਰਬ ਪ੍ਰਵਾਨਿਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਬ ਪ੍ਰਵਾਨਿਤ ਹੀ ਹੋਏਗੀ।
ਚੀਮਾ ਜੀ ਨੇ ਕਿਹਾ ਗੈਰ ਕਾਨੂੰਨੀ ਹੈ, ਚੀਮਾ ਜੀ ਕਹਿ ਰਹੇ ਗੈਰ ਕਾਨੂੰਨੀ।
ਜਿਹੜੀ ਕੱਲ ਬੇਨਤੀ ਕੀਤੀ ਗਈ ਕਿ ਜਿਹੜੇ ਸਾਰੇ ਵੀ ਆਗੂ ਨੇ,
ਉਹਦਾ ਮੈਂ ਜਵਾਬ ਕੀ ਦਿਆਂ ਜੀ? ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾੜ ਕੇ ਰੱਖ ਦਿੱਤਾ, ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢੇ ਤੇ ਲਿਆ ਕੇ ਖੜਾ ਕਰ ਦਿੱਤਾ, ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦੀ।
ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂਆਂ ਨੂੰ ਇਕੱਠੇ ਹੋਣਾ ਚਾਹੀਦਾ ਜੀ।
ਹਾਂ, ਅਸੀਂ ਅਪੀਲ ਕਰਦੇ ਹਾਂ ਜੀ, ਸਾਰੇ ਆਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ, ਜਿੱਥੋਂ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ, ਆਦੇਸ਼ ਜਾਰੀ ਕੀਤਾ ਗਿਆ ਸੀ, ਉਸੇ ਆਦੇਸ਼ ਦੇ ਅਨੁਸਾਰ ਚੱਲੋ।
ਅੱਜ ਪੰਜ ਮੈਂਬਰੀ ਕਮੇਟੀ ਦਾ ਹੀ ਜਿਹੜੀ ਭਰਤੀ ਹੋਈ ਇਹ ਮੰਨੀ ਜਾਏਗੀ।
ਬਿਲਕੁਲ ਜੀ।
ਇੱਕ
ਬਲਵਿੰਦਰ ਸਿੰਘ ਭੂੰਦੜ ਵੱਲੋਂ ਜਥੇਦਾਰਾਂ ਨੂੰ ਬੀਜੇਪੀ ਦਾ ਏਜੰਟ ਕਿਹਾ ਗਿਆ, ਕੀ
ਤੁਸੀਂ ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੂੰਦੜ ਵੱਲੋਂ ਬੀਜੇਪੀ ਦਾ ਏਜੰਟ ਕਿਹਾ ਗਿਆ ਜਥੇਦਾਰਾਂ ਨੂੰ, ਕਿਵੇਂ ਦੇਖਦੇ ਹੋ?
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਨਹੀਂ ਲੈਣਾ ਜੀ। ਉਹ ਇੱਕ ਮਿੰਟ ਸੁਣ ਲਓ।
ਬੀਜੇਪੀ ਇੱਕ ਸਿਆਸੀ ਪਾਰਟੀ ਹੈ, ਉਹਨੇ ਆਪਣਾ ਕੰਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੰਮ ਕਰਨਾ। ਭੂੰਦੜ ਨੂੰ ਪਤਾ ਹੋਏਗਾ, ਜਿਹਨਾਂ 23 ਸਾਲ ਉਹਨਾਂ ਕੱਟੇ ਹੈ, ਉੱਥੇ ਰਾਜ ਸਭਾ 'ਚ ਰਹੇ ਹੈ, ਉਹਨਾਂ ਨਾਲ ਐਮਪੀ ਰਹੇ ਹੈ, ਮੰਤਰੀ ਰਹੇ ਹੈ, ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ। ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਆਓ? ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ ਅਨੁਸਾਰ ਚੱਲੋ? ਕਿ ਬੀਜੇਪੀ ਨੇ ਸਾਨੂੰ ਇੱਧਰ ਨੂੰ ਤੋਰਨਾ ਗੁਰੂ ਵਾਲੇ ਪਾਸੇ ਨੂੰ? ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ। ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸੀ, ਸਿੱਖ ਜਿਹੜੇ ਹੈ ਉਸ ਮਰਿਆਦਾ ਤੋਂ ਤੁਰੇ ਹੈ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਆਉਣਾ ਲੱਗਦਾ ਤੁਹਾਨੂੰ ਕਿ ਜਾਇਜ਼ ਹੈ?
ਦੇਖੋ, ਮੈਂ ਕਿਸੇ ਬਾਰੇ ਕੀ ਕਵਾਂ, ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ, ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੇ ਉਹ ਆ ਜਾਣਗੇ।
ਸੋ ਹਰ ਇੱਕ ਉਸ ਵਿਅਕਤੀ ਦੇ ਵੱਲੋਂ ਕਿੰਤੂ ਪਰੰਤੂ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੀ ਇਨ ਬਿਨ ਤਾਮੀਲ ਜਿਹੜੀ ਉਹ ਨਹੀਂ ਕੀਤੀ ਗਈ, ਉਹ ਭਾਵੇਂ ਬਾਗੀ ਧੜੇ ਦੇ ਹੋਣ ਜਾਂ ਫਿਰ ਦਾਗੀ ਧੜੇ ਦੇ। ਵੱਖ-ਵੱਖ ਤਰੀਕੇ ਦੇ ਨਾਲ ਆਪੋ ਆਪਣੇ ਪ੍ਰਤੀਕਰਮ ਜਿੱਥੇ ਸਾਂਝੇ ਕੀਤੇ ਜਾ ਰਹੇ ਨੇ, ਉੱਥੇ ਹੀ Bibi Jagir Kaur ਹੋਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾਇਆ। ਤੇ ਇਸ ਵਕਤ ਬਣੇ ਹੋਏ ਇਸ ਆ ਕਹਿ ਲਈਏ ਪੰਥਕ ਗਲਿਆਰੇ ਦੇ ਵਿੱਚ ਮਾਹੌਲ ਨੂੰ ਲੈ ਕੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
ਕੱਲੇ ਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੂੰਦੜ।
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਨਹੀਂ ਲੈਣਾ ਜੀ। ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਅਸੀਂ ਕਿਉਂ ਮੈਨੂੰ ਪੁੱਛਦੇ ਹੋ?
ਬਲਵਿੰਦਰ ਸਿੰਘ ਭੂੰਦੜ।
ਉਹ ਮੈਂ ਉਹਨਾਂ ਕੋਲ ਸਰਟੀਫਿਕੇਟ ਨਹੀਂ ਲੈਣਾ ਜੀ। ਪੰਥਕ ਸੋਚ ਵਾਲੀ ਸੰਗਤ ਸੀ, ਉਹ ਸਾਡੇ ਤੋਂ ਦੂਰੀ ਬਣਾ ਬੈਠੀ। ਅਸੀਂ ਕਿਸੇ ਕੋਲ ਸਰਟੀਫਿਕੇਟ ਨਹੀਂ ਲੈਣੇ। ਕੌਮ ਸਾਡੇ ਕੋਲ ਜਵਾਬ ਮੰਗੇਗੀ, ਉਹਨਾਂ ਨੂੰ ਜਵਾਬ ਦਿਆਂਗੇ।